ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਣ ਰਹੀ ਹੈ ਜੀ ਪਿੰਡ ਰਾਮਪੁਰ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈ ਜਾਂਦਾ। ਸਭ ਤੋਂ ਨੇੜਲਾ ਪਿੰਡ ਬਾਈ ਜੀ ਇਹਦੇ ਦੋਰਾਹਾ। ਰੰਗ ਰੂਪ ਦੀ ਬਹੁਤ ਸੋਹਣੀ ਵਹਿੜ ਵਿਕਾਊ ਆ ਬਾਈ ਕੋਲੇ। ਇੱਕ ਵਾਰ ਬਾਈ ਜੀ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੰਨੇ ਆ। ਦੂਜਾ ਸੂਆ ਵਹਿੜ ਸੂ ਰਹੀ ਹੈ ਬਾਈ ਜੀ, 8 ਮਹੀਨਿਆਂ ਦੀ ਗੱਭਣ ਆ। ਇਸ 20 ਤਰੀਕ ਨੂੰ ਬਾਈ ਜੀ ਇਹਨੂੰ 8 ਮਹੀਨੇ ਪੂਰੇ ਹੋ ਜਾਣੇ ਆ। ਪਹਿਲੇ ਸੂਏ ਬਾਈ ਜੀ ਦੁੱਧ ਦੀ ਚਵਾਈ ਹੋਈ ਆ 17 ਲੀਟਰ। ਪਿੱਠ ਪੁੜੇ ਦੀ ਸੋਹਣੀ ਆ, ਰੰਗ ਰੂਪ ਦੀ ਸੋਹਣੀ ਆ, ਬਹੁਤ ਸੋਹਣੀ ਵਹਿੜ ਆ ਬਾਈ ਜੀ, ਤੁਸੀਂ ਵੇਖ ਸਕਦੇ ਹੋ। ਇੱਕ ਵਾਰ ਬਾਈ ਜੀ ਤੁਹਾਨੂੰ ਫੇਰ ਕਨਫਰਮ ਕਰ ਦਿੰਨੇ ਆ। ਪਿੰਡ ਬਾਈ ਦਾ ਰਾਮਪੁਰ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈ ਜਾਂਦਾ। ਸਭ ਤੋਂ ਨੇੜਲਾ ਪਿੰਡ ਬਾਈ ਜੀ ਦੋਰਾਹਾ। ਰੰਗ ਰੂਪ ਦੀ ਬਹੁਤ ਸੋਹਣੀ ਆ। ਪਹਿਲੇ ਸੂਏ ਬਾਈ ਜੀ 17 ਲੀਟਰ ਦੁੱਧ ਦੀ ਚਵਾਈ ਹੋਈ ਆ। ਜਿਹੜੀ ਬਾਈ ਜੀ ਇਹਦੀ ਡਿਮਾਂਡ ਕੀਤੀ ਜਾਂਦੀ ਆ, ਬਾਈ ਵਰਗਿਆਂ ਨੇ ਡਿਮਾਂਡ ਇਹਦੀ ਫੋਨ ਤੇ ਕਰਨੀ ਆ। ਜੇ ਕਿਸੇ ਭਰਾ ਨੂੰ ਇਹ ਵਹਿੜ ਪਸੰਦ ਹੋਵੇ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ, ਉਹ ਬਾਈ ਦਾ ਕੰਟੈਕਟ ਨੰਬਰ ਆ। ਆਹ ਬਾਈ ਜੀ ਜਿਹੜੀ ਤੁਸੀਂ ਦੂਜੀ ਵਹਿੜ ਦੇਖ ਰਹੇ ਹੋ, ਇਹ ਬਾਈ ਜੀ 8 ਮਹੀਨਿਆਂ ਦੀ ਗੱਭਣ ਆ। ਇਹਨੂੰ 8 ਮਹੀਨੇ ਬਾਈ ਜੀ ਪੂਰੇ ਹੋ ਗਏ। ਇਹ ਤੀਜਾ ਸੂਆ ਸੂ ਰਹੀ ਆ ਤੇ ਇਹਨੇ ਦੂਜੇ ਸੂਏ ਬਾਈ ਜੀ 14 ਕੁ ਲੀਟਰ ਦੁੱਧ ਦੀ ਚਵਾਈ ਹੋਈ ਆ। ਰੰਗ ਰੂਪ ਦੀ ਇਹ ਵੀ ਸੋਹਣੀ ਆ, ਪਿੱਠ ਪੁੜੇ ਦੀ ਇਹ ਵੀ ਚੰਗੀ ਆ। ਤੋਰਾ ਬਾਈ ਜੀ ਤੁਸੀਂ ਗਾਂ ਦਾ ਦੇਖ ਸਕਦੇ ਹੋ। ਜਿਹੜੀ ਬਈ ਇਹਦੀ ਡਿਮਾਂਡ ਕੀਤੀ ਜਾਂਦੀ ਆ, ਉਹ ਵੀ ਬਾਈ ਜੀ ਫੋਨ ਤੇ ਕੀਤੀ ਜਾਊਗੀ। ਜੇ ਕਿਸੇ ਭਰਾ ਨੂੰ ਇਹ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ, ਉਹ ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ ਜੀ। ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਪਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।